ਪੰਜਾਬ ਦੇ ਵਿੱਚ ਕੇਂਦਰੀ ਸੜਕੀ ਪ੍ਰੋਜੈਕਟਾਂ ਨੂੰ ਲੈ ਕੇ ਕਾਫੀ ਵਿਵਾਦ ਭਖਿਆ ਰਿਹਾ ਤੇ ਹੁਣ ਆਖਰਕਾਰ ਉਹ ਵੇਲਾ ਆ ਗਿਆ, ਜਿਵੇਂ ਕਿ ਭਰੋਸਾ ਦਵਾਇਆ ਗਿਆ ਸੀ। ਮੁੱਖ ਮੰਤਰੀ bhagwant mann ਨੇ ਵੀ ਦਾਅਵਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਰਾਬਤਾ ਖੁਦ ਕਰਾਂਗੇ ਤੇ ਹੁਣ ਅਧਿਕਾਰੀਆਂ ਦੇ ਥਰੂ ਕਿਸਾਨਾਂ ਨੂੰ ਬਿਠਾ ਕੇ ਸਮਝਾਇਆ ਤੇ ਉਹ ਮਸਲਾ ਸੁਲਝਾਇਆ ਜਾ ਰਿਹਾ ਹੈ। ਪਿਛਲੇ ਦਿਨੀ ਦੋ ਥਾਵਾਂ ਤੇ ਘਟਨਾਵਾਂ ਵੀ ਹੋ ਗਈਆਂ, ਜਿਸ ਨੂੰ ਲੈ ਕੇ FIR ਵੀ ਦਰਜ ਹੋਈ ਔਰ ਇੱਥੋਂ ਤੱਕ ਕਿ ਪੰਜਾਬ ਦੇ ਰਾਜਪਾਲ ਨੇ ਵੀ ਪੰਜਾਬ ਦੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ, ਕੇਂਦਰ ਦੇ ਅਧਿਕਾਰੀਆਂ ਨਾਲ ਬੈਠਕ ਕੀਤੀ, ਜਿਸ ਦੇ ਵਿੱਚ NHAI ਦੇ ਅਧਿਕਾਰੀ ਵੀ ਸ਼ਾਮਲ ਸਨ। ਕਿਹਾ ਕਿ ਪੰਜਾਬ ਦੇ ਵਿੱਚ ਰੁਕੇ ਹੋਏ ਪ੍ਰੋਜੈਕਟਾਂ ਨੂੰ ਜਲਦੀ ਮੁਕੰਮਲ ਕੀਤਾ ਜਾਵੇ। ਦਰਅਸਲ nitin gadkari ਕੇਂਦਰੀ ਮੰਤਰੀ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਸੀ, ਜਿਸ ਤੋਂ ਬਾਅਦ ਫਿਰ ਉਹਨਾਂ ਨੂੰ ਜਵਾਬ ਵੀ ਭੇਜਿਆ ਜਾਂਦਾ ਹੈ ਔਰ ਇਹ ਸਾਰੇ ਮਸਲਿਆਂ ਦੇ ਵਿੱਚੋਂ ਪ੍ਰੋਜੈਕਟ ਰੋਕਣ ਤੱਕ ਦੀ ਚੇਤਾਵਨੀ ਦੇ ਦਿੱਤੀ ਗਈ ਸੀ। ਤੇ ਹੁਣ ਉਹ ਵੇਲਾ ਆਇਆ ਜਦੋਂ ਦੋ ਤਿੰਨ ਜ਼ਿਲ੍ਹਿਆਂ ਦੇ ਇਲਾਕਿਆਂ ਦੇ ਕਿਸਾਨਾਂ ਨੂੰ ਨਾਲ ਬਿਠਾ ਕੇ ਤੇ ਸਥਾਨਕ ਪੁਲਿਸ ਅਫਸਰਾਂ ਨੂੰ ਨਾਲ ਲੈ ਕੇ ਤਾਂ ਹੁਣ ਮੀਟਿੰਗ ਕੀਤੀ ਜਾ ਰਹੀ ਹੈ। ਇਹ ਬੈਠਕ ਹੋਈ, ਇਸ ਦੇ ਵਿੱਚ ਕੀ ਕੀ ਗੱਲਬਾਤ ਹੋਈ? ਦਿੱਲੀ ਕਟੜਾ ਹਾਈਵੇ ਜਿਹੜੀ ਯੋਜਨਾ ਹੈ, ਉਸ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਇੰਜੀਨੀਅਰ ਨੂੰ ਵੀ ਕੁੱਟਿਆ ਗਿਆ ਸੀ, NHAI ਦੇ ਜਿਹੜੇ ਠੇਕੇਦਾਰ ਨੇ ਉਹਨਾਂ ਦੇ ਇੰਜੀਨੀਅਰ, ਤਾਂ ਉਸ ਮਾਮਲੇ ਨੂੰ ਲੈ ਕੇ ਸ਼ਿਕਾਇਤਾਂ ਵੀ ਕਈ ਦਰਜ ਹੋਈਆਂ, ਹਾਲਾਂਕਿ ਬਾਅਦ ਵਿੱਚ ਇੱਕ ਪਰਚਾ ਵੀ ਦਰਜ ਹੋਇਆ ਸੀ। ਹੁਣ ਇਸ ਦੇ ਵਿੱਚ ਕਸੂਰ ਕਿਸ ਦਾ ਹੈ? ਹਾਲਾਂਕਿ ਜਿਹੜੇ ਉਸ ਪਾਸੇ ਦੇ ਕਿਸਾਨ ਨੇ, ਖਾਸ ਕਰਕੇ ਮਾਝੇ ਦੁਆਬੇ ਦੇ ਨਾਲ ਸੰਬੰਧਿਤ, ਉਹਨਾਂ ਨੂੰ ਪਟਿਆਲਾ ਜਾਂ ਸੰਗਰੂਰ ਦੇ ਵਾਂਗ ਜ਼ਮੀਨਾਂ ਦੇ ਸਹੀ ਭਾਅ ਕਿਉਂ ਨਹੀਂ ਮਿਲੇ? ਹਾਲਾਂਕਿ ਜਿਹੜੇ ਇਹ ਸਾਰਾ ਕੁਝ ਜ਼ਮੀਨਾਂ ਐਕਵਾਇਰ ਕਰਨ ਦਾ ਮਸਲਾ ਹੈ, ਹਾਲਾਂਕਿ ਜ਼ਮੀਨਾਂ ਤੋਂ ਕਬਜ਼ਾ ਕਿਉਂ ਨਹੀਂ ਛੁਡਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਇਸ ਦੇ ਬਾਰੇ ਕੇਂਦਰ ਸਰਕਾਰ ਨੇ ਵਾਰ-ਵਾਰ ਚੇਤੇ ਕਰਾਇਆ। ਔਰ PWD minister ਜਦੋਂ ਜਾਂਦੇ ਨੇ ਹਰਭਜਨ ਸਿੰਘ ETO, ਤੇ ਉਦੋਂ ਵੀ ਕੇਂਦਰੀ ਮੰਤਰੀ nitin gadkari ਨੇ ਆਖਿਆ ਸੀ ਕਿ ਤੁਸੀਂ ਜ਼ਮੀਨਾਂ ਐਕਵਾਇਰ ਜਿਹੜੀਆਂ ਕੀਤੀਆਂ ਹੋਈਆਂ ਨੇ, ਉਸ ਦੇ ਕਬਜ਼ੇ ਛੁਡਵਾ ਕੇ ਦਿਓ ਤਾਂ ਕਿ ਪ੍ਰੋਜੈਕਟ ਮੁਕੰਮਲ ਕੀਤੇ ਜਾ ਸਕਣ। ਹੋਰਨਾਂ ਸੂਬਿਆਂ ਦੇ ਵਿੱਚ ਲਗਭਗ ਕੰਮ ਮੁਕੰਮਲ ਹੈ, ਪਰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਹੈ, ਪਰ ਉਸ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਤੇ ਉਸ ਤੋਂ ਬਾਅਦ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਗਈ। ਹੁਣ ਇਹ ਜਿਹੜੀ ਮੀਟਿੰਗ ਹੋ ਰਹੀ ਹੈ, ਉਸੇ ਪ੍ਰਸੰਗ ਦੇ ਵਿੱਚ ਹੋ ਰਹੀ ਹੈ ਤਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵੀ ਸੁਣਿਆ ਜਾਵੇ ਤੇ ਸੁਲਝਾਇਆ ਜਾਵੇ। ਦਰਅਸਲ SSP Amritsar ਦੀ ਪ੍ਰਧਾਨਗੀ ਦੇ ਹੇਠ ਜਾਂ ਕਹਿ ਲਓ ਅਗਵਾਈ ਦੇ ਵਿੱਚ ਜਿਹੜੀ ਆ ਇਹ ਬੈਠਕ ਆ ਜਿਹੜੀ ਰੱਖੀ ਗਈ, ਜਿਸ ਦੇ ਵਿੱਚ ਤਿੰਨਾਂ ਜ਼ਿਲ੍ਹਿਆਂ ਦੇ ਸੀਨੀਅਰ ਅਧਿਕਾਰੀ ਤੇ ਕਿਸਾਨ ਵੀ ਗੱਲਬਾਤ ਕਰਦੇ ਦਿਖਾਈ ਦਿੱਤੇ। ਪੰਜਾਬ ਦੇ ਭਾਰਤੀ ਰਾਸ਼ਟਰੀ ਰਾਜਮਾਰਗ ਜਿਹੜਾ ਅਥਾਰਟੀ ਹੈ, ਉਸ ਨੂੰ ਲੈ ਕੇ ਕੇਂਦਰ ਤੇ ਰਾਜ ਸਰਕਾਰਾਂ ਦੇ ਵਿੱਚ ਵਿਵਾਦ ਚੱਲ ਰਿਹਾ ਪਹਿਲਾਂ ਤੋਂ ਹੀ ਤੇ ਕਈ ਸਮੱਸਿਆਵਾਂ ਜਿਹੜੀਆਂ ਖੜੀਆਂ ਨੇ ਉਹਨਾਂ ਨੂੰ ਹੁਣ ਸੁਲਝਾਉਣ ਦੀ ਕੋਸ਼ਿਸ਼ ਪੰਜਾਬ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਨਵੇਂ ਗਵਰਨਰ ਜਿਹੜੇ ਉਹਨਾਂ ਨੇ ਵੀ ਇਸ ਮਸਲੇ ਦੇ ਵਿੱਚ ਹਦਾਇਤਾਂ ਦਿੱਤੀਆਂ ਸੀ ਅਫਸਰਾਂ ਨੂੰ। ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ, ਜਿਨ੍ਹਾਂ ਨੇ ਆਖਿਆ ਸੀ ਕਿ ਜਿੰਨੇ ਵੀ ਰੁਕੇ ਹੋਏ ਮੁਕੰਮਲ ਕੀਤੇ ਜਾਣ ਪ੍ਰੋਜੈਕਟ ਔਰ ਕਿਸੇ ਤਰ੍ਹਾਂ ਦੀ ਜਿੱਥੇ-ਜਿੱਥੇ ਸਮੱਸਿਆ ਹੈ ਉਹ ਟੇਬਲ ਦੇ ਉੱਤੇ ਲਿਆਂਦੀ ਜਾਵੇ ਤਾਂ ਕਿ ਸੁਲਝਾਈ ਜਾ ਸਕੇ, ਚਾਹੇ ਉਹ ਕੇਂਦਰ ਦੇ ਨਾਲ ਸੰਬੰਧਿਤ ਪ੍ਰੋਜੈਕਟ ਦੀ ਕੋਈ ਗੱਲ ਹੋਵੇ ਰੁਕਣ ਦੀ ਜਾਂ ਪੰਜਾਬ ਸਰਕਾਰ ਨਾਲ ਸਿੱਧੇ ਤੌਰ ਤੇ, ਤਾਂ ਉਹਨਾਂ ਨੂੰ ਸੁਲਝਾਇਆ ਜਾਣਾ ਚਾਹੀਦਾ। ਤਾਂ ਹੁਣ ਇਹ ਜਿਹੜੀ ਬੈਠਕ ਅੱਜ SSP Charanjit Singh ਦੀ ਅਗਵਾਈ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ NHAI ਦੇ ਅਧਿਕਾਰੀ ਵੀ ਸ਼ਾਮਲ ਸਨ ਤੇ ਕਿਸਾਨਾਂ ਦੇ ਵਿੱਚ ਨੁਮਾਇੰਦੇ ਵੀ ਸ਼ਾਮਲ ਸਨ। ਇਸ ਬੈਠਕ ਦੇ ਵਿੱਚ ਅੰਮ੍ਰਿਤਸਰ ਦੇ ਐਸਐਸਪੀ ਤੋਂ ਇਲਾਵਾ ਗੁਰਦਾਸਪੁਰ, ਬਟਾਲਾ ਤੇ ਪਠਾਨਕੋਟ ਦੇ ਜਿਹੜੇ ਡੀਐਸਪੀ ਅਧਿਕਾਰੀ ਵੀ ਮੌਜੂਦ ਸਨ। NHAI ਦੇ ਸੀਨੀਅਰ ਅਧਿਕਾਰੀਆਂ ਤੇ ਕਿਸਾਨਾਂ ਦੇ ਵਿਚਾਲੇ ਸਮੱਸਿਆਵਾਂ ਦੇ ਬਾਰੇ ਵੀ ਦੋਵਾਂ ਧਿਰਾਂ ਤੋਂ ਪੁੱਛਿਆ ਗਿਆ। ਤਿੰਨਾਂ ਜ਼ਿਲ੍ਹਿਆਂ ਦੇ ਪੁਲਿਸ ਨੇ ਦੋਵਾਂ ਪੱਖਾਂ ਦੀ ਸਮੱਸਿਆਵਾਂ ਨੂੰ ਸੁਣਿਆ ਵੀ ਹੈ ਔਰ ਕਿਹਾ ਕਿ ਪਹਿਲ ਦੇ ਆਧਾਰ ਤੇ ਹੁਣ ਇਹਨੂੰ ਸੁਲਝਾ ਕੇ ਤੇ ਅੱਗੇ ਪ੍ਰੋਜੈਕਟ ਤੋਰਨ ਦੀ ਗੱਲ ਕੀਤੀ ਜਾਵੇਗੀ। ਦਰਅਸਲ ਪ੍ਰੋਜੈਕਟ ਨੂੰ ਲੈ ਕੇ ਕੇਂਦਰ ਤੇ ਰਾਜ ਸਰਕਾਰ ਵਿਚਾਲੇ ਪਹਿਲਾਂ ਹੀ ਦਬਾਅ ਜਿਹੜਾ ਵਿਵਾਦ ਚੱਲ ਰਿਹਾ ਹੈ। ਕੇਂਦਰ ਦੇ ਮੰਤਰੀ ਦੀ ਚਿੱਠੀ ਦਾ ਜਵਾਬ ਮੁੱਖ ਮੰਤਰੀ ਨੇ ਬਾਅਦ ਵਿੱਚ ਜਾਂ ਆਪਣੀ ਜ਼ੁਬਾਨੀ ਬਾਅਦ ਵਿੱਚ ਜਵਾਬ ਦਿੱਤਾ। ਪਹਿਲਾਂ ਪੰਜਾਬ ਦੇ ਮੰਤਰੀ ਬੋਲੇ ਕਿ ਪੰਜਾਬ ਨੂੰ ਨਫ਼ਰਤ ਦੇ ਤੌਰ ਤੇ ਦੇਖਿਆ ਜਾ ਰਿਹਾ, ਜਿਸ ਦੇ ਕਰਕੇ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਪ੍ਰੋਜੈਕਟ ਰੋਕਣ ਦੀਆਂ, ਤਾਂ ਇਹ ਸਰਾਸਰ ਗਲਤ ਹੈ। ਹਾਲਾਂਕਿ ਪੰਜਾਬ ਸਰਕਾਰ ਕਿਸਾਨਾਂ ਤੋਂ ਜ਼ਮੀਨ ਅਕਵਾਇਰ ਕੀਤੀ ਹੋਈ ਛੁਡਾਉਣ ਦੇ ਵਿੱਚ ਕਾਮਯਾਬ ਨਹੀਂ ਸੀ ਹੋਈ, ਜਿਸ ਦੇ ਕਰਕੇ ਵਿਵਾਦ ਭਖ ਗਿਆ ਔਰ ਕਿਸਾਨਾਂ ਨੇ ਜਿਹੜੀ ਮੰਗ ਹੈ ਉਹ ਆਪਣੀ ਥਾਂ ਦੇ ਉੱਤੇ ਮੰਗੀ ਹੋਈ ਹੈ ਕਿ ਸਾਨੂੰ ਮੁਆਵਜ਼ੇ ਦੇ ਜਿਹੜੇ ਭਾਅ ਨੇ, ਜਿਹੜੇ ਅਕਵਾਇਰ ਕੀਤੀ ਜ਼ਮੀਨ ਦਾ ਰੇਟ ਆ, ਉਹ ਠੀਕ ਮਿਲਣਾ ਚਾਹੀਦਾ, ਕਿਉਂਕਿ ਪਟਿਆਲਾ ਸੰਗਰੂਰ ਦੇ ਵਿੱਚ ਇਹ ਸਮੱਸਿਆ ਨਹੀਂ ਆਈ, ਪਰ ਇਹ ਜਲੰਧਰ ਤੋਂ ਅਗਲੇ ਵਾਲੇ ਜਿਹੜੇ ਹਿੱਸੇ ਦੇ ਵਿੱਚ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਇਹ ਸਮੱਸਿਆ ਕਾਫੀ ਜ਼ਿਆਦਾ ਦੇਖਣ ਨੂੰ ਮਿਲੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੀ ਹੋਰ ਅਪਡੇਟ ਆਉਂਦੇ ਨੇ, ਪਰ ਇਸ ਮਸਲੇ ਦੇ ਵਿੱਚ ਜਿਹੜਾ ਇਹ ਕਿਹਾ ਗਿਆ ਕਿ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਜਿਹੜੀ ਯੋਜਨਾ ਹੈ ਉਸ ਨੂੰ ਦੋ ਅਲੱਗ-ਅਲੱਗ ਘਟਨਾਵਾਂ ਦੇ ਬਾਰੇ ਪਤਾ ਚੱਲਿਆ ਸੀ, ਜਿਸ ਦੇ ਕਰਕੇ ਫਿਰ ਕੇਂਦਰੀ ਮੰਤਰੀ nitin gadkari ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ। ਫਿਰ ਇਸ ਤੋਂ ਬਾਅਦ ਮੰਤਰੀ ਦੀ ਚਿੱਠੀ ਦਾ ਪੰਜਾਬ ਦੇ ਮੰਤਰੀਆਂ ਨੇ ਵੀ ਮੀਡੀਆ ਦੇ ਵਿੱਚ ਵੀ ਜਵਾਬ ਦਿੱਤਾ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਦੇ ਉੱਤੇ ਦਾਅਵਾ ਕਰ ਰਹੇ ਸਨ ਕਿ ਉਹ ਕਿਸਾਨਾਂ ਦੇ ਨਾਲ ਖੁਦ ਗੱਲ ਕਰਨਗੇ, ਕਿਸੇ ਤਰ੍ਹਾਂ ਦੇ ਵਿਵਾਦ 'ਚ ਪੈਣਾ ਨਹੀਂ ਚਾਹੁੰਦੇ। ਪ੍ਰੋਜੈਕਟ ਬੰਦ ਕਰਨ ਦਾ ਅਲਟੀਮੇਟਮ ਦਿੱਤਾ ਹੋਇਆ ਔਰ ਕਿਹਾ ਕਿ ਮੈਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ, ਜੇਕਰ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰਦੀ ਹੈ ਪੰਜਾਬ ਸਰਕਾਰ ਤੇ ਠੀਕ, ਨਹੀਂ ਤਾਂ ਕਈ ਕਰੋੜਾਂ ਰੁਪਏ ਦੇ ਜਿਹੜੇ ਪ੍ਰੋਜੈਕਟ ਨੇ ਉਹ ਰੋਕੇ ਜਾ ਸਕਦੇ ਨੇ। ਤਾਂ 104 ਕਿਲੋਮੀਟਰ ਪੰਜਾਬ ਦੇ ਵਿੱਚ ਇਹ ਪ੍ਰੋਜੈਕਟ ਬੰਦ ਪਿਆ ਸੀ, ਜਿਸ ਦੇ ਕਾਰਨ ਕਈ ਘਟਨਾਵਾਂ ਵੀ ਸਾਹਮਣੇ ਆਈਆਂ ਤੇ ਵਿਵਾਦ ਵੀ ਭਖਿਆ। ਤੇ ਹੁਣ ਅੱਜ ਪਹਿਲੀ ਮੀਟਿੰਗ ਉਹਨਾਂ ਵਿਵਾਦ ਤੋਂ ਬਾਅਦ ਹੋਈ ਹੈ, ਜਿਹੜੀ ਕਿ ਅਹਿਮ ਮੰਨੀ ਜਾ ਰਹੀ ਹੈ। ਹੁਣ ਇਸ ਦੇ ਨਾਲ ਕਿਸਾਨ ਪਹਿਲੀ ਮੀਟਿੰਗ ਵਿੱਚ ਹੀ ਸੰਤੁਸ਼ਟ ਹੋ ਜਾਂਦੇ ਨੇ ਜਾਂ NHAI ਦੇ ਅਧਿਕਾਰੀ ਅੱਗੇ ਕੰਮ ਕਰਨ ਦੇ ਲਈ ਕਿੰਨੇ ਕੁ ਰਾਜੀ ਹੋਣਗੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਪਰ ਅੱਜ ਪਹਿਲ ਜ਼ਰੂਰ ਹੋਈ ਹੈ, ਇੱਕ ਮੀਟਿੰਗ ਹੋਈ ਹੈ ਜਿਹੜੀ ਕਿ ਪਹਿਲਾਂ ਕਈ ਲੰਮਾ ਸਮਾਂ ਪਹਿਲਾਂ ਹੋ ਜਾਣੀ ਚਾਹੀਦੀ ਸੀ। ਉਹ ਮੀਟਿੰਗ ਦੇਰੀ ਨਾਲ ਹੋ ਰਹੀ ਹੈ ਭਾਵੇਂ, ਪਰ ਇਸ ਦੇ ਸਿੱਟੇ ਕੀ ਨਿਕਲਦੇ ਆ ਇਹ ਕੁਝ ਸਮੇਂ ਬਾਅਦ ਪਤਾ ਲੱਗੇਗਾ। ਪਰ 3263 ਕਰੋੜ ਰੁਪਏ ਦੀ ਲਾਗਤ ਨਾਲ ਇਹ ਪ੍ਰੋਜੈਕਟ ਦੀ ਕੁੱਲ ਲਾਗਤ ਜਿਹੜੀ ਬਣ ਰਹੀ ਹੈ, ਪੰਜਾਬ ਸਰਕਾਰ NHAI ਤੋਂ ਜਿਹੜਾ ਕੰਮ ਦੇ ਵਿੱਚ ਅੜਿੱਕੇ ਪੈਣ ਰਹੇ ਨੇ ਉਸ ਦੇ ਉੱਤੇ ਸਹੀ ਕਾਰਵਾਈ ਨਹੀਂ ਕਰ ਸਕੀ, ਇਹ ਦੋਸ਼ ਲੱਗੇ ਸਨ ਸਰਕਾਰ ਦੇ ਉੱਤੇ, ਜਿਸ ਦੇ ਕਰਕੇ 14,288 ਕਰੋੜ ਰੁਪਏ ਦਾ ਜਿਹੜਾ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਪ੍ਰੋਜੈਕਟ ਹੈ ਤਾਂ ਉਹ ਬੰਦ ਕਰਨ ਨੂੰ ਲੈ ਕੇ ਜਾਂ ਕੋਰੀਡੋਰ ਬਣੇਗਾ ਕਿ ਨਹੀਂ ਬਣੇਗਾ, ਇਸ ਦੇ ਬਾਰੇ ਵੀ ਚਰਚਾ ਇਸ ਕਰਕੇ ਛਿੜ ਗਈ ਸੀ ਕਿਉਂਕਿ ਵਿਵਾਦ ਪੈਦਾ ਹੋ ਗਿਆ ਸੀ। ਹੁਣ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ, ਖਾਸ ਕਰਕੇ ਅੰਮ੍ਰਿਤਸਰ ਜਿਹੜੇ ਨੇ ਐਸਐਸਪੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਬੈਠਕ ਹੋਈ ਹੈ। ਇਹ ਬੈਠਕ ਦੇ ਪੱਧਰ ਦੇ ਉੱਤੇ ਹੀ ਮਸਲਾ ਹੱਲ ਹੋ ਸਕਦਾ ਜਾਂ ਫਿਰ ਇਸ ਦੇ ਵਿੱਚ ਵਾਕਈ ਮੁੱਖ ਮੰਤਰੀ ਜਾਂ ਮੰਤਰੀ ਮੰਡਲ ਦੇ ਕਿਸੇ ਵੀ ਮੰਤਰੀ ਨੂੰ ਇਸ ਵਿੱਚ ਸ਼ਾਮਲ ਹੋਣਾ ਪਵੇਗਾ ਤਾਂ ਇਹ ਸਮੱਸਿਆ ਹੱਲ ਹੋਵੇਗੀ। ਆਉਣ ਵਾਲੇ ਸਮੇਂ ਵਿੱਚ ਕਈ ਹੋਰ ਬੈਠਕਾਂ ਹੋਣ ਦੀ ਉਮੀਦ ਹੈ, ਕਿਉਂਕਿ ਅਲਟੀਮੇਟਲੀ ਜਿਹੜਾ ਸਮੱਸਿਆ ਦਾ ਹੱਲ ਹੈ ਉਹ ਟੇਬਲ ਦੇ ਉੱਤੇ ਬੈਠ ਕੇ ਨਿਕਲੇਗਾ, ਚਾਹੇ ਉਹ ਅੱਜ ਨਿਕਲੇ ਜਾਂ ਕੱਲ੍ਹ ਨਿਕਲੇ। ਪਰ ਜੇ ਸਮੱਸਿਆ ਦਾ ਹੱਲ ਨਿਕਲੇਗਾ ਤਾਂ ਹੀ ਕੇਂਦਰ ਸਰਕਾਰ ਨੇ ਕਿਹਾ ਕਿ ਪ੍ਰੋਜੈਕਟ ਅੱਗੇ ਤੋਰਨ ਦੀ ਗੱਲ ਕੀਤੀ ਜਾ ਸਕਦੀ ਹੈ। ਦੇਖਦੇ ਹਾਂ ਕਿ ਇਹਨਾਂ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਕਦੋਂ ਤੱਕ ਜਾਰੀ ਰਹਿੰਦਾ ਤੇ ਕਦੋਂ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।